ਬੀਤੇ ਕਾਫੀ ਦਿਨਾਂ ਤੋਂ ਇਹ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ Rajasthan ਵਿੱਚ ਸਰਸਵਤੀ ਨਦੀ ਦੁਬਾਰਾ ਤੋਂ ਵਗਣ ਲੱਗ ਪਈ ਹੈ, ਪਰ ਇਸ ਦੇ ਪਿੱਛੇ ਦੀ ਸੱਚਾਈ ਕੁਝ ਹੋਰ ਹੀ ਆ। ਹਾਂਜੀ, ਜੈਸਲਮੇਰ ਦੀ ਮੋਹਨਗੜ੍ਹ ਕੈਨਾਲ ਨੇੜੇ ਤਾਰਾਗੜ੍ਹ ਪਿੰਡ ਵਿੱਚ ਇੱਕ ਟਿਊਬਵੈੱਲ ਦੀ ਖੁਦਾਈ ਚੱਲ ਰਹੀ ਸੀ। ਜਦੋਂ ਬੋਰ ਸਾਢੇ ਅੱਠ ਸੌ ਫੁੱਟ ਦੀ ਡੂੰਘਾਈ ਤੱਕ ਪੁੱਜਾ ਤਾਂ ਅਚਾਨਕ ਗੈਸ ਤੇ ਪਾਣੀ ਨਾਲ ਇੱਕ ਵੱਡਾ ਧਮਾਕਾ ਹੋਇਆ, ਜਿਸ ਨਾਲ ਪਾਣੀ ਦੇ ਫੁਹਾਰੇ ਦਸ ਫੁੱਟ ਉੱਚੇ ਨਿਕਲਣੇ ਸ਼ੁਰੂ ਹੋ ਗਏ ਤੇ ਬੋਰਵੈੱਲ ਵਾਲੀ ਮਸ਼ੀਨ ਵੀ ਟੋਏ ਵਿੱਚ ਧੱਸ ਗਈ। ਇਸ ਪਾਣੀ ਨਾਲ ਆਲੇ ਦੁਆਲੇ ਦੇ ਇਲਾਕੇ ਵਿੱਚ ਇੱਕ ਵੱਡਾ ਛੱਪੜ ਬਣ ਗਿਆ, ਜਿਸ ਨੂੰ ਦੇਖ ਕੇ ਸੋਸ਼ਲ ਮੀਡੀਆ ਉੱਤੇ ਇੱਕ ਨਵੀਂ ਚਰਚਾ ਛਿੜ ਪਈ ਕਿ Rajasthan ਵਿੱਚ ਸਰਸਵਤੀ ਨਦੀ ਮੁੜ ਵਗਣ ਲੱਗ ਪਈ ਹੈ, ਪਰ ਇੱਥੇ ਇਸ ਤਰ੍ਹਾਂ ਪਾਣੀ ਨਿਕਲਣ ਪਿੱਛੇ ਕੋਈ ਹੋਰ ਹੀ ਕਾਰਨ ਹੈ। ਦਰਅਸਲ ਇਸ ਜ਼ਮੀਨ ਹੇਠਾਂ ਬਹੁਤ ਵੱਡਾ ਪਾਣੀ ਦਾ ਭੰਡਾਰ ਮੌਜੂਦ ਹੈ ਤੇ ਜਦੋਂ ਬੋਰ ਇਸ ਲੈਵਲ ਤੱਕ ਪੁੱਜਾ ਤਾਂ ਇਹ ਬਹੁਤ ਤੇਜ਼ ਗਤੀ ਨਾਲ ਜ਼ਮੀਨ ਉੱਤੇ ਆਉਣ ਲੱਗਾ। ਇਸ ਨੂੰ ਆਰਟੀਸ਼ਨ ਕੰਡੀਸ਼ਨ ਕਹਿੰਦੇ ਹਨ, ਕਿਉਂਕਿ ਮੀਂਹ ਦਾ ਪਾਣੀ ਜ਼ਮੀਨ ਵਿੱਚ ਜਮ੍ਹਾਂ ਹੋਣ ਨਾਲ ਕਾਫੀ ਦਬਾਅ ਹੇਠ ਹੁੰਦਾ ਹੈ ਤੇ ਜਦੋਂ ਇਸ ਉੱਤੇ ਕੋਈ ਵੀ ਖੁਦਾਈ ਹੁੰਦੀ ਹੈ ਤਾਂ ਉਹ ਤੇਜ਼ ਗਤੀ ਨਾਲ ਜ਼ਮੀਨ ਉੱਤੇ ਆਉਣ ਲੱਗਦਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਬੋਰ ਪੁੱਟਣ ਦੌਰਾਨ ਅਕਸਰ ਦੇਖਣ ਨੂੰ ਮਿਲ ਜਾਂਦੀਆਂ ਨੇ। ਕੀ ਤੁਸੀਂ ਕਦੇ ਅਜਿਹੀ ਕੋਈ ਘਟਨਾ ਦੇਖੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ।